ਇਹ ਜਿਹੜੇ ਪ੍ਰਾਈਵੇਟ ਆਪਰੇਟਰ ਨੇ, ਪ੍ਰਾਈਵੇਟ ਬੱਸਾਂ ਦੀ ਜੇ ਗੱਲ ਕਰੀਏ, ਪਾਤੜਾਂ ਤੋਂ ਜਿਹੜੀਆਂ ਪਟਿਆਲੇ ਚ ਐਂਟਰੀ ਹੋ ਰਹੀਆਂ ਨਜਾਇਜ਼ ਤੌਰ ਤੇ, ਤੇ ਉੱਥੇ ਆਰਟੀਏ ਵੀ ਪਟਿਆਲੇ ਬੈਠਾ, ਆਰਟੀਓ ਸਾਹਿਬ ਵੀ ਪਟਿਆਲੇ ਬੈਠੇ ਨੇ, ਪੀਆਰਟੀਸੀ ਦਾ ਹੈੱਡ ਆਫਿਸ ਵੀ ਪਟਿਆਲੇ ਹੈ, ਜਿਨ੍ਹਾਂ ਨੂੰ ਲੱਖਾਂ ਦਾ ਨੁਕਸਾਨ ਰੋਜ਼ਾਨਾ ਹੋ ਰਿਹਾ, ਪਰ ਇਹਨਾਂ ਨੂੰ ਕੋਈ ਵੀ ਨਹੀਂ ਫੜਦਾ। ਟਾਈਮ ਟੇਬਲ ਜਿਹੜਾ ਹਰ ਛੇ ਮਹੀਨਿਆਂ ਬਾਅਦ ਬਣਨਾ ਹੈ ਵੀ ਕਿਹੜੀ ਬੱਸ ਕਿਹੜੇ ਸਮੇਂ ਤੇ ਚੱਲੂਗੀ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆਈ ਹੈ ਵੀ ਦੋ ਹਜ਼ਾਰ ਅੱਠ ਤੋਂ ਬਾਅਦ ਤਿੰਨ ਸਰਕਾਰਾਂ ਬਦਲ ਗਈਆਂ, ਹੁਣ ਮਾਨ ਸਾਹਿਬ ਦੀ ਸਰਕਾਰ ਪ੍ਰੈਜ਼ੈਂਟ ਚੱਲ ਰਹੀ ਹੈ, ਇਹਦਾ ਟਾਈਮ ਟੇਬਲ ਬਣਿਆ ਹੀ ਨਹੀਂ। ਸ਼ਰੇਆਮ ਸੜਕਾਂ ਤੇ ਹੁੰਦੀ ਹੈ ਚੋਰੀ, ਟੈਕਸ ਦੀ ਚੋਰੀ ਕੌਣ ਕਰਦਾ? ਪ੍ਰਾਈਵੇਟ ਬੱਸਾਂ ਵਾਲੇ, ਮਿਲੀ ਭੁਗਤ ਸਰਕਾਰੀ ਬਾਬੂਆਂ ਦੀ। ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਬਣੇ ਕਾਂਗਰਸ ਸਰਕਾਰ ਵੇਲੇ, ਉਸ ਸਮੇਂ ਦੇ ਵਿੱਚ ਲੋਕ ਭਲਾਈ ਦੇ ਕੰਮ ਕਰਦੇ ਹੋਏ ਉਹਨਾਂ ਨੇ ਪ੍ਰਾਈਵੇਟ ਐਕਸਟੈਂਸ਼ਨਾਂ ਕੱਟ ਦਿੱਤੀਆਂ, ਪਰ ਕਈ ਸ਼ਾਤਰ ਆਪਰੇਟਰ ਨੇ ਜਿਹੜੇ ਸ਼ਾਤਰ ਬੱਸਾਂ ਵਾਲੇ, ਉਹ ਟੈਕਸ ਤਾਂ ਭਰਦੇ ਨੇ ਹੁਣ ਕਟੇ ਹੋਏ ਜਿਹੜਾ ਰੂਟ ਕੱਟਤਾ, ਪਰ ਲਾਹਾ ਲੈ ਰਹੇ ਨੇ ਉਹੀ ਪੁਰਾਣਾ। ਬੱਸ ਚੱਲਦੀ ਹੈ ਜਿੱਦਾਂ ਪਾਤੜਾਂ ਤੋਂ ਪਟਿਆਲਾ, ਰੂਟ ਅੱਧ ਦੇ ਵਿੱਚ ਕੱਟਿਆ ਜਾਂਦਾ, ਪਰ ਸਵਾਰੀਆਂ ਉਸੇ ਤਰ੍ਹਾਂ ਢੋ ਰਹੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਿਸ ਤਰ੍ਹਾਂ ਨਜਾਇਜ਼ ਬੱਸਾਂ ਚੱਲਦੀਆਂ ਨੇ, ਕਿਸ ਤਰ੍ਹਾਂ ਨਜਾਇਜ਼ ਬੱਸਾਂ ਸੜਕਾਂ ਤੇ ਦੌੜਦੀਆਂ ਨੇ, ਪਰ ਇਹਨਾਂ ਨੂੰ ਚੈੱਕ ਕਰਨ ਵਾਲਾ ਕੋਈ ਨਹੀਂ ਹੈਗਾ। ਚੈੱਕ ਕਰਨ ਵਾਲੇ ਹੈਗੇ ਨੇ, ਪਰ ਉਹ ਆਪਣੀਆਂ ਜੇਬਾਂ ਭਰਦੇ ਨੇ, ਇਸ ਕਰਕੇ ਅੱਖਾਂ ਬੰਦ ਕਰਕੇ ਬੈਠੇ ਨੇ। ਅੱਜ ਗੱਲ ਕਰਾਂਗੇ ਆਪਾਂ ਪਟਿਆਲਾ ਤੋਂ ਪਾਤੜਾਂ ਵਾਲੇ ਰੂਟ ਦੀ, ਵੀ ਕਿਵੇਂ ਮਿਲੀ ਭੁਗਤ ਕਰਕੇ ਆਰਟੀਏ ਆਫਿਸ ਦੀ ਸਮਝੋ ਜਾਂ ਪੀਆਰਟੀਸੀ ਦੇ ਅਧਿਕਾਰੀਆਂ ਦੀ ਸਮਝੀਏ, ਉਹਨਾਂ ਦੀ ਮਿਲੀ ਭੁਗਤ ਨਾਲ ਸਰਕਾਰ ਨੂੰ ਚੂਨਾ ਲਗਾਇਆ ਜਾਂਦਾ ਹੈ। ਜਿੱਥੇ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ ਸਰਕਾਰ ਵੀ ਵੱਧ ਤੋਂ ਵੱਧ ਸਰਕਾਰੀ ਬੱਸਾਂ ਚੱਲਣ ਤੇ ਉੱਥੇ ਲੋਕਾਂ ਨੂੰ ਸਹੂਲਤ ਹੋਵੇ, ਪਰ ਲੋਕਾਂ ਨੂੰ ਹੁਣ ਜਾਗਣ ਦੀ ਲੋੜ ਹੈ ਵੀ ਤੁਹਾਡੇ ਰੂਟ ਤੇ ਸੱਚੀ ਸਰਕਾਰ ਦੇ ਜਿੰਨੇ ਟਾਈਮ ਹੈ ਉਹ ਬੱਸਾਂ ਚੱਲਦੀਆਂ ਨੇ ਕਿ ਪ੍ਰਾਈਵੇਟ ਬੱਸਾਂ ਵਾਲੇ ਆਪਣੀਆਂ ਜੇਬਾਂ ਭਰ ਰਹੇ ਨੇ। ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਇਹ ਟਾਈਮ ਟੇਬਲ ਕਿਉਂ ਨਹੀਂ ਬਣਿਆ। ਤਿੰਨ ਮਹੀਨੇ ਤੋਂ ਅਸੀਂ ਆਰਟੀਏ ਆਫਿਸ ਦੇ ਚੱਕਰ ਕੱਟ ਰਹੇ ਹਾਂ। ਉਹ ਆਰਟੀਏ ਅਧਿਕਾਰੀ ਨੇ ਜਿਹੜੇ ਉੱਥੇ ਡੀਲਿੰਗ ਹੈਂਡ ਨੇ, ਕਲਰਕ ਸਾਹਿਬ ਨੇ, ਕਿਉਂਕਿ ਅਫਸਰ ਆ ਜਿਹੜੇ ਆਰਟੀਏ ਤਿੰਨ ਚਾਰ ਮਹੀਨਿਆਂ 'ਚ ਤਿੰਨ ਬਦਲ ਗਏ। ਉਹ ਕਦੇ ਪੀਆਰਟੀਸੀ ਦਾ ਨਾਂ ਲੈਂਦੇ ਨੇ, ਪੀਆਰਟੀਸੀ ਵਾਲੇ ਆਰਟੀਏ ਦਾ ਨਾਂ ਲੈਂਦੇ ਨੇ। ਜਦੋਂ ਮੀਡੀਆ ਨੂੰ ਇਹ ਰਸਤਾ ਨਹੀਂ ਦਿੰਦੇ ਤੇ ਆਮ ਲੋਕਾਂ ਨੂੰ ਰਸਤਾ ਕਿੱਥੋਂ ਦੇਣਗੇ? ਗੱਲ ਸਮਝਣ ਵਾਲੀ ਇਹ ਹੈ ਵੀ ਜਦੋਂ ਤੁਹਾਡਾ ਰੂਟ ਐਕਸਟੈਂਸ਼ਨ ਆ ਜਿਹੜਾ ਕੱਟ ਦਿੱਤਾ ਗਿਆ, ਫਿਰ ਵੀ ਤੁਸੀਂ ਨਜਾਇਜ਼ ਤੌਰ ਤੇ ਬੱਸਾਂ ਚਲਾ ਰਹੇ ਹੋ, ਇਹ ਕਿਹਦੀ ਮਿਲੀ ਭੁਗਤ ਹੈ ਜਾਂ ਕੌਣ ਅੱਖਾਂ ਬੰਦ ਕਰਕੇ ਸਾਰਾ ਕੁਝ ਦੇਖ ਰਿਹਾ ਤੇ ਖੁਲਾਸੇ ਕਰਾਂ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਗੱਲ ਕਰਾਂਗੇ ਰੰਗਲੇ ਪੰਜਾਬ ਦੀ। ਰੰਗਲੇ ਪੰਜਾਬ ਦੇ ਵਿੱਚ ਮਾਨ ਸਰਕਾਰ ਹੈ, ਸਰਕਾਰ ਕਹਿੰਦੀ ਹੈ ਵੀ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਨੇ, ਪਰ ਕਈ ਕਰਪਟ ਅਧਿਕਾਰੀ
ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਹਮ ਮਸ਼ਵਰਾ ਹੋ ਕੇ
ਕਿਸ ਤਰ੍ਹਾਂ ਸਰਕਾਰ ਨੂੰ ਇਹ ਚੂਨਾ ਲਾਉਂਦੇ ਨੇ, ਉਹ ਤੇ ਅਸੀਂ ਗੱਲ ਕਰਾਂਗੇ। ਅਸੀਂ ਸਿਰਫ ਇੱਕ ਰੂਟ ਦੀ ਅੱਜ ਗੱਲ ਕਰਾਂਗੇ, ਪੰਜਾਬ ਦੀ ਜਿਹੜੀ ਗੱਲਬਾਤ ਆ ਉਹ ਬਾਅਦ ਚ ਕਰਦੇ ਹਾਂ। ਪਟਿਆਲੇ ਤੋਂ ਪਾਤੜਾਂ ਰੂਟ ਦੀ ਜੇ ਗੱਲਬਾਤ ਕਰੀਏ ਤਾਂ ਇੱਥੇ ਅਣਅਧਿਕਾਰਤ ਤੌਰ ਤੇ, ਨਜਾਇਜ਼ ਤੌਰ ਤੇ ਕਈ ਬੱਸਾਂ ਚੱਕਰ ਲਾਉਂਦੀਆਂ ਨੇ। ਉਹ ਕਿਸ ਤਰ੍ਹਾਂ? ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ Punjab and Haryana High Court ਦਾ ਜਿਹੜਾ ਹੁਕਮ ਹੋਇਆ ਸੀ ਐਕਸਟੈਂਸ਼ਨ ਰੂਟ ਕੱਟਣ ਦਾ, ਜਦੋਂ ਰਾਜਾ ਵੜਿੰਗ ਮੰਤਰੀ ਬਣੇ, ਪੀਆਰਟੀਸੀ ਦੇ ਮਿਨਿਸਟਰ ਬਣੇ, ਤਾਂ ਉਹਨਾਂ ਨੇ ਐਕਸਟੈਂਸ਼ਨ ਰੂਟ ਨੇ ਜਿਹੜੇ ਸਾਰੇ ਕੱਟਣ ਦਾ ਹੁਕਮ ਦਿੱਤਾ। ਉਹ ਸਾਰੇ ਪੰਜਾਬ ਦੇ ਐਕਸਟੈਂਸ਼ਨ ਜਿਹੜੇ ਪਰਮਿਟ ਰੂਟ ਕੱਟੇ ਗਏ। ਯਾਨੀ ਕਿ ਸਮਾਣੇ ਤੋਂ ਜੇ ਕੋਈ ਬੱਸ ਚੱਲਦੀ ਹੈ ਤਾਂ ਉਹ ਸ਼ਾਇਦ ਮੈਣ ਤੱਕ ਰਹਿ ਗਈ, ਪਾਤੜਾਂ ਤੋਂ ਕੋਈ ਬੱਸ ਚੱਲਦੀ ਉਹ ਅੱਧ ਤੱਕ ਰਹਿ ਗਈ। ਇਹਦਾ ਸਭ ਤੋਂ ਵੱਧ ਫਾਇਦਾ ਚੁੱਕਿਆ ਕੁਝ ਪ੍ਰਾਈਵੇਟ ਆਪਰੇਟਰਾਂ ਨੇ। ਮਤਲਬ ਟੈਕਸ ਹੈ ਜਿਹੜਾ ਉਹ ਤਾਂ ਉਨਾ ਹੀ ਭਰ ਰਹੇ ਨੇ ਜਿੰਨਾ ਘਟ ਗਿਆ, ਪਰ ਲਾਹਾ ਉਹੀ ਪੁਰਾਣਾ ਲੈ ਰਹੇ ਨੇ। ਬੱਸਾਂ ਅੱਡੇ ਤੱਕ ਚੱਲ ਰਹੀਆਂ ਨੇ। ਇਹ ਕਿਸ ਤਰ੍ਹਾਂ ਸੰਭਵ ਹੈ? ਕਿਉਂਕਿ ਇਹਦਾ ਜਿਹੜਾ ਟਾਈਮ ਟੇਬਲ ਬਣਨਾ ਹੈ, ਹਰ ਛੇ ਮਹੀਨੇ ਬਾਅਦ ਇੱਕ ਟਾਈਮ ਟੇਬਲ ਬਣਦਾ ਵੀ ਬੱਸ ਕਿਹੜੀ ਹੈ, ਕਿਹੜੇ ਸਮੇਂ ਤੇ ਕਿਹੜੀ ਬੱਸ ਚੱਲੂਗੀ, ਕਿਹਨੂੰ ਕਿੰਨਾ ਸਮਾਂ ਮਿਲੂਗਾ ਅੱਡੇ 'ਚ ਖੜਨ ਦਾ, ਕਿੰਨੇ ਉਹਦੇ ਗੇੜੇ ਲੱਗਣਗੇ ਪਾਤੜਾਂ ਤੱਕ ਜਾਂ ਪਟਿਆਲੇ ਤੱਕ। ਉਹ ਸਾਰਾ ਕੁਝ ਹਰ ਛਮਾਹੀ ਦੇ ਵਿੱਚ ਇਹ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਬਣਨਾ ਅਤੀ ਜ਼ਰੂਰੀ ਹੈ। ਪਰ ਇੱਥੇ ਬਹੁਤ ਵੱਡੀ ਗੱਲ ਸਾਹਮਣੇ ਆਈ ਕਿ ਇੱਥੇ ਤਾਂ ਦੋ ਹਜ਼ਾਰ ਅੱਠ ਤੋਂ ਬਾਅਦ ਨਵਾਂ ਟਾਈਮ ਟੇਬਲ ਬਣਿਆ ਹੀ ਨਹੀਂ। ਇਹਦੀ ਪੂਰੀ ਜਾਣਕਾਰੀ ਲੈਣ ਲਈ ਅਸੀਂ ਆਰਟੀਏ ਆਫਿਸ ਦੇ ਚੱਕਰ ਲਾਏ, ਕਿਉਂਕਿ ਖਬਰ ਬਣਾਉਣੀ ਹੈ। ਬੜੇ ਚਿਰਾਂ ਤੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਖਬਰ ਪੈਂਡਿੰਗ ਪਈ ਹੈ ਭਾਈ, ਕਿਉਂ ਇਹ ਪੰਦਰਾਂ ਸੋਲਾਂ ਸਾਲਾਂ ਤੋਂ ਜਿਹੜਾ ਤੁਸੀਂ ਇਹ ਰੋਕਿਆ ਹੋਇਆ, ਕਿਉਂ ਰੋਕਿਆ ਹੋਇਆ? ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਛੱਬੀ ਮਈ ਦਾ ਇਹਦਾ ਟਾਈਮ ਹੈ ਜਿਹੜਾ ਫਿਕਸ ਕਰਤਾ, ਉਦਣ ਇਹ ਜਿਹੜਾ ਟਾਈਮ ਟੇਬਲ ਬਣਾਇਆ ਜਾਊਗਾ। ਛੱਬੀ ਮਈ ਵੀ ਨਿਕਲ ਗਈ, ਉਸ ਤੋਂ ਪਹਿਲਾਂ ਪੰਜਾਹ ਸੱਠ ਵਾਰੀ ਇਹ ਟਾਈਮ ਦਿੱਤਾ ਗਿਆ ਵੀ ਇਹਦੇ ਤੇ ਅਸੀਂ ਜਿਹੜਾ ਭਾਈ ਟਾਈਮ ਟੇਬਲ ਬਣਾਵਾਂਗੇ। ਪਰ ਹੁਣ ਸਮਝਣ ਵਾਲੀ ਗੱਲ ਹੈ ਵੀ ਕਿਹਨੂੰ ਲਾਹਾ ਪਹੁੰਚਾਇਆ ਜਾ ਰਿਹਾ ਹੈ, ਕਿਹੜੇ ਲੋਕ ਨੇ ਜਿਹੜੇ ਅੜਿੱਕਾ ਬਣਦੇ ਨੇ, ਕਿਉਂ ਨਹੀਂ ਬਣਨ ਦੇ ਰਹੇ। ਜਦੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਤਿੰਨ ਦੇ ਕਰੀਬ ਆਰਟੀਏ ਬਦਲ ਚੁੱਕੇ ਨੇ ਉਦੋਂ ਦੇ। ਹੁਣ ਚੀਮਾ ਸਾਹਿਬ ਬੈਠੇ ਨੇ, ਬੜੇ ਸਿਆਣੇ ਅਧਿਕਾਰੀ ਨੇ, ਬਹੁਤ ਹੀ ਸੂਝਵਾਨ ਅਫਸਰ ਨੇ, ਉਹਨਾਂ ਤੱਕ ਵੀ ਅਸੀਂ ਗੱਲ ਪਹੁੰਚਾਈ ਹੈ। ਉਹਨਾਂ ਨੇ ਸਖਤੀ ਨਾਲ ਕਿਹਾ ਡੀਲਿੰਗ ਹੈਂਡ ਨੂੰ ਵੀ ਇਹਦੇ ਤੇ ਮੀਡੀਆ ਨੂੰ ਜਾਣਕਾਰੀ ਦਿਓ, ਕੀ ਕਾਰਨ ਹੈ। ਤਾਂ ਡੀਲਿੰਗ ਹੈਂਡ ਕਹਿੰਦੇ ਆ ਜੀ ਸਾਨੂੰ ਪੀਆਰਟੀਸੀ ਵੱਲੋਂ ਇਹਦਾ ਜਿਹੜਾ ਲਿਖਤੀ ਆਉਣਾ ਹੁੰਦਾ ਹੈ, ਪ੍ਰਪੋਜ਼ਲ ਆਉਣੀ ਆ, ਉਹ ਨਹੀਂ ਆ ਰਹੀ।
ਇਸ ਸੰਬੰਧ ਦੇ ਵਿੱਚ ਅਸੀਂ ਪੀਆਰਟੀਸੀ ਦੇ ਜਿਹੜੇ ਇਸ ਟਾਈਮ ਪਟਿਆਲੇ ਡਿਪੂ ਦੇ ਜੀਐਮ ਨੇ ਗਰੇਵਾਲ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਸਾਡੇ ਕੋਲ ਸਾਰੇ ਤੱਥ ਨੇ, ਇਹਨਾਂ ਦੀਆਂ ਆਡੀਓ ਵੀਡੀਓ ਰਿਕਾਰਡਿੰਗਾਂ ਵੀ ਹੈਗੀਆਂ ਨੇ। ਗਰੇਵਾਲ ਕਹਿੰਦਾ ਵੀ ਅਸੀਂ ਤਾਂ ਦੇ ਚੁੱਕੇ ਹਾਂ ਪ੍ਰਪੋਜ਼ਲ, ਜੀਐਮ ਸਾਹਿਬ ਕਹਿੰਦੇ ਆ, ਪਰ ਉੱਥੇ ਹੀ ਗੱਲ ਉੱਥੇ ਹੀ ਖੜੀ ਹੈ। ਉਹ ਕਹਿੰਦੇ ਆ ਸਾਨੂੰ ਪੇ ਪ੍ਰਪੋਜ਼ਲ ਨਹੀਂ ਦੇ ਰਹੇ, ਇਹ ਕਹਿੰਦੇ ਅਸੀਂ ਦੇ ਚੁੱਕੇ ਹਾਂ। ਸਮਝ ਨਹੀਂ ਲੱਗਦੀ ਵੀ ਦਾਲ ਚ ਕਾਲਾ ਕਿੱਥੇ ਹੈ। ਪਰ ਫਿਰ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਅਸੀਂ ਦੇਖ ਰਹੇ ਹਾਂ, ਸਾਨੂੰ ਇਹ ਰਸਤਾ ਨਹੀਂ ਦੇ ਰਹੇ, ਮੀਡੀਆ ਨੂੰ ਰਸਤਾ ਨਹੀਂ ਦੇ ਰਹੇ, ਆਮ ਬੰਦਿਆਂ ਦੀ ਗੱਲ ਇਹ ਕਿੱਥੇ ਸੁਣਦੇ ਹੋਣੇ। ਫਿਰ ਪਤਾ ਲੱਗਿਆ ਵੀ ਦਾਲ ਹੀ ਕਾਲੀ ਹੈ, ਇਹ ਮਿਲੀ ਭੁਗਤ ਚੱਲ ਰਹੀ ਹੈ। ਸਿਰਫ ਇਹੀ ਰੂਟ ਦੀ ਅੱਜ ਆਪਾਂ ਗੱਲਬਾਤ ਕਰਦੇ ਹਾਂ। ਪਟਿਆਲਾ ਬੱਸ ਸਟੈਂਡ ਚੋਂ ਅਨੇਕਾਂ ਹੀ ਬੱਸਾਂ ਜਿਹੜੀਆਂ ਨਜਾਇਜ਼ ਤੌਰ ਤੇ ਚੱਲਦੀਆਂ ਨੇ, ਵੱਖ-ਵੱਖ ਸ਼ਹਿਰਾਂ ਨੂੰ ਜਾਂਦੀਆਂ ਨੇ, ਸਮੇਂ ਦੇ ਮੁਤਾਬਕ ਨਹੀਂ ਚੱਲਦੀਆਂ। ਸਰਕਾਰ ਨੂੰ ਬਹੁਤ ਵੱਡਾ ਇੱਥੇ ਘਾਟਾ ਪੈਂਦਾ, ਸਰਕਾਰ ਦਾ ਟੈਕਸ ਦਾ ਘਾਟਾ ਪੈਂਦਾ, ਸਰਕਾਰ ਨੂੰ ਲੁੱਟਿਆ ਜਾ ਰਿਹਾ ਹੈ, ਮਿਲੀ ਭੁਗਤ ਕਰਕੇ ਲੁੱਟਿਆ ਜਾ ਰਿਹਾ ਹੈ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਟਿਆਲੇ ਤੋਂ ਪਾਤੜਾਂ ਰੂਟ ਦੀ ਗੱਲ ਕਰਦੇ ਹਾਂ ਅਸੀਂ। ਨਜਾਇਜ਼ ਤੌਰ ਤੇ ਬੱਸਾਂ ਦੇ ਟਾਈਮ ਚੱਲ ਰਹੇ ਨੇ, ਦੋ ਹਜ਼ਾਰ ਅੱਠ ਤੋਂ ਬਾਅਦ ਟਾਈਮ ਟੇਬਲ ਬਣਿਆ ਹੀ ਨਹੀਂ। ਸਾਰਾ ਕੁਝ ਅਸੀਂ ਲੋਕਾਂ ਦੀ ਕਚਹਿਰੀ 'ਚ ਰੱਖਤਾ। ਲੋਕਾਂ ਨੂੰ ਵੀ ਇੱਥੇ ਜਾਗਣ ਦੀ ਲੋੜ ਹੈ ਵੀ ਜਿੱਥੇ ਮਨਪਲੀ ਰੂਟ ਹੈ, ਜਿੱਥੇ ਸਰਕਾਰੀ ਬੱਸਾਂ ਨੇ ਜਿਨ੍ਹਾਂ ਦਾ ਜ਼ਿਆਦਾ ਟਾਈਮ ਹੁੰਦਾ, ਜ਼ਿਆਦਾ ਰੂਟ ਹੁੰਦੇ ਨੇ, ਵੀ ਹਾਂ ਭਾਈ ਸਰਕਾਰ ਲੋਕਾਂ ਨੂੰ ਫਾਇਦਾ ਦੇ ਰਹੀ ਹੈ, ਉੱਥੇ ਕੁਝ ਪ੍ਰਾਈਵੇਟ ਆਪਰੇਟਰ ਨੇ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਨੇ, ਉਹ ਆਪਣੀਆਂ ਜੇਬਾਂ ਭਰ ਰਹੇ ਨੇ ਮਿਲੀ ਭੁਗਤ ਕਰਕੇ। ਸਰਕਾਰੀ ਬੱਸ ਦਾ ਗੇੜਾ ਖਤਮ, ਪ੍ਰਾਈਵੇਟ ਬੱਸ ਚੱਲ ਰਹੀ ਹੈ। ਸਰਕਾਰੀ ਬੱਸ ਦਾ ਅਗਲਾ ਰੂਟ ਖਤਮ, ਪ੍ਰਾਈਵੇਟ ਬੱਸ ਚੱਲ ਰਹੀ ਹੈ। ਫਿਰ ਜਿੱਥੇ ਅੱਧ ਪਚੱਧ 'ਚ ਇਹਨਾਂ ਦੇ ਰੂਟ ਨੇ, ਉਹ ਸਿਰੇ ਤੱਕ ਲਿਆ ਰਹੇ ਨੇ। ਅਗਲੇ ਐਪੀਸੋਡ ਦੇ ਵਿੱਚ ਅਸੀਂ ਸਾਰੇ ਖੁਲਾਸੇ ਕਰਾਂਗੇ ਵੀ ਕਿਹੜੇ-ਕਿਹੜੇ ਅਧਿਕਾਰੀ ਮਿਲੇ ਹੋਏ ਨੇ, ਕਿਹੜੇ-ਕਿਹੜੇ ਆਪਰੇਟਰ ਨੇ ਜਿਹੜੇ ਸਰਕਾਰ ਨੂੰ ਅੱਜ ਕਿੰਨੇ ਸਾਲਾਂ ਤੋਂ ਜਿਹੜਾ ਕਰੋੜਾਂ ਦਾ ਚੂਨਾ ਲਾ ਚੁੱਕੇ ਨੇ। ਬੜੇ ਬੜੇ ਮੰਤਰੀ ਰਹੇ ਜਿਨ੍ਹਾਂ ਦੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ, ਕਿਉਂ ਨਹੀਂ ਦੇਖਦੇ ਵੀ ਸਾਡੇ ਅਦਾਰੇ ਨੂੰ ਫੇਲ ਕਰਨ 'ਚ ਸਾਡੇ ਅਧਿਕਾਰੀ ਲੱਗੇ ਹੋਏ ਨੇ। ਸਰਕਾਰਾਂ ਹਮੇਸ਼ਾ ਚਾਹੁੰਦੀਆਂ ਨੇ ਵੀ ਲੋਕਾਂ ਨੂੰ ਫਾਇਦਾ ਦਿੱਤਾ ਜਾਵੇ, ਸਾਡੇ ਅਦਾਰੇ ਨੇ ਜਿਹੜੇ ਪ੍ਰਫੁੱਲਤ ਹੋਣ, ਪਰ ਕੁਝ ਕਰਪਟ ਅਧਿਕਾਰੀ ਨੇ ਜਿਹੜੇ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ, ਸਰਕਾਰ ਦਾ ਪੈਸਾ ਹੈ, ਉਹ ਮਿਲੀ ਭੁਗਤ ਕਰਕੇ ਆਪਣੀਆਂ ਜੇਬਾਂ ਭਰਦੇ ਨੇ। ਜੇ ਕਿਤੇ ਪੂਰਨ ਤੌਰ ਤੇ ਨਿਰਪੱਖ ਜਾਂਚ ਏਜੰਸੀ ਤੋਂ ਇਹ ਜਾਂਚ ਕਰਾਈ ਜਾਵੇ ਤਾਂ ਸਾਰੇ ਚਿਹਰੇ ਬੇਨਕਾਬ ਹੋ ਜਾਣਗੇ। ਅਗਲੇ ਐਪੀਸੋਡ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇੰਨੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੇ ਮਿਲੀ ਭੁਗਤ ਕਰਕੇ ਸਾਰਾ ਸਰਕਾਰ ਦਾ ਪੈਸਾ ਹੜੱਪਿਆ, ਲੋਕਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਉਹਨਾਂ ਤੇ ਡਾਕਾ ਮਾਰਿਆ। ਅਸੀਂ ਜ਼ਰੂਰ ਤੁਹਾਨੂੰ ਇਹਦਾ ਪਰਦਾਫਾਸ਼ ਕਰਾਂਗੇ, ਅਸੀਂ ਪੂਰੇ ਖੁਲਾਸੇ ਕਰਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।